ਖਬਰ Hoshiarpur ਦੇ Improvement Trust ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਸਵੇਰ Improvement Trust ਵੱਲੋਂ ਐਕਸ਼ਨ ਲੈਂਦੇ ਹੋਏ ਦੁਕਾਨਾਂ ਵੱਲੋਂ ਨਾਜਾਇਜ਼ ਕੀਤੇ ਕਬਜ਼ਿਆਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜਦੋਂ ਇਸ ਗੱਲ ਦਾ ਦੁਕਾਨਦਾਰਾਂ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਗਏ। ਇਸ ਮੌਕੇ ਸੌਰਵ ਸ਼ਰਮਾ, ਜੋ ਕਿ ਦੁਕਾਨ ਨੰਬਰ 20 'ਚ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਸੀ, ਤੇ ਅੱਜ Improvement Trust ਵਾਲਿਆਂ ਨੇ ਉਹਨਾਂ ਦੀ ਦੁਕਾਨਾਂ ਦੇ ਬਾਹਰ ਰੱਖਿਆ ਸਮਾਨ ਢਾਹ ਦਿੱਤਾ ਤੇ ਇਸ ਮੌਕੇ ਉਹਨੇ ਦੱਸਿਆ ਕਿ ਅੱਜ ਤੋਂ 2 ਦਿਨ ਪਹਿਲਾਂ ਹੀ Improvement Trust ਦੇ ਕਿਸੇ ਅਧਿਕਾਰੀ ਦਾ ਉਹਨਾਂ ਨੂੰ ਫੋਨ ਆਇਆ ਸੀ ਤੇ ਉਹਨਾਂ ਕਿਹਾ ਕਿ ਇਹ ਸਮਾਨ ਚੱਕ ਲਓ, ਪਰ ਉਸਨੇ ਕਿਹਾ ਕਿ ਇਸ ਸਮਾਨ ਨੂੰ ਚੁੱਕਣ ਲਈ ਕੁਝ ਸਮਾਂ ਲੱਗੇਗਾ ਤੇ ਉਹਨਾਂ ਨੂੰ ਸਮਾਂ ਦਿੱਤਾ ਜਾਵੇ। ਪਰ ਅੱਜ ਸਵੇਰ ਸਾਰ ਹੀ Improvement Trust ਨੇ ਵੱਡੀ ਕਾਰਵਾਈ ਕਰਦਿਆਂ ਇਸ ਦੇ ਨਾਲ ਲੱਗਦੇ ਹੋਰ ਵੀ ਦੁਕਾਨਾਂ ਦੇ ਬਾਹਰ ਪਿਆ ਸਮਾਨ ਢਾਹ ਦਿੱਤਾ। ਉੱਥੇ ਹੀ ਮੌਕੇ ਤੇ Improvement Trust superintendent Sanjeev Kalia ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਇਹਨਾਂ ਦੁਕਾਨਦਾਰਾਂ ਨੂੰ ਨੋਟਿਸ ਦਿੱਤਾ ਗਿਆ ਸੀ, ਪਰ ਨੋਟਿਸ ਦੇਣ ਦੇ ਬਾਵਜੂਦ ਵੀ ਇਹਨਾਂ ਵੱਲੋਂ ਨਾਜਾਇਜ਼ ਕਬਜ਼ੇ ਨਹੀਂ ਚੱਕੇ ਗਏ, ਜਿਸ ਕਾਰਨ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ।
ਮੇਰਾ ਨਾਮ ਸੌਰਵ ਸ਼ਰਮਾ ਜੀ।
ਸੌਰਵ ਜੀ, ਕੀ ਹੋਇਆ?
ਮੇਰੀ ਦੁਕਾਨ ਆ ਜੀ ਆ ਸ਼ਾਪ ਨੰਬਰ 20 HDFC bank ਦੇ ਬਿਲਕੁਲ ਕਾਰਨਰ ਦੇ ਵਿੱਚ। ਮੈਂ ਪਿਛਲੇ 14 ਸਾਲ ਤੋਂ ਇਹ ਦੁਕਾਨ ਕਰ ਰਿਹਾ ਜੀ ਐਦੀ ਕੰਟੀਨਿਊਸਲੀ। ਮੈਨੂੰ ਅੱਜ ਤੋਂ 2 ਦਿਨ ਪਹਿਲਾਂ ਇਹਨਾਂ ਦਾ ਕਾਲੀਆ ਜੀ ਦਾ ਫੋਨ ਆਇਆ ਸੀ ਕਿ ਤੁਹਾਡਾ ਬਾਹਰ ਸਮਾਨ ਪਿਆ। ਮੈਂ ਕਿਹਾ ਸਰ, ਇਹਨੂੰ ਮੈਨੇਜ ਕਰਨ ਨੂੰ ਥੋੜਾ ਟਾਈਮ ਲੱਗੂਗਾ, ਸਾਨੂੰ ਥੋੜਾ ਟਾਈਮ ਦਿਓ ਵੀ ਅਸੀਂ ਇਹਨੂੰ ਸਿਸਟਮ ਨਾਲ ਸੈੱਟ ਕਰ ਲੈਂਦੇ ਆ, ਇਹ ਤੁਹਾਡੇ ਹਿਸਾਬ ਨਾਲ ਲੀਗਲ ਨਹੀਂ ਹੈਗਾ ਤਾਂ। ਉਸ ਤੋਂ ਬਾਅਦ ਜੀ ਅੱਜ ਸਵੇਰੇ ਅਸੀਂ ਘਰ ਸੁੱਤੇ ਪਏ ਸੀ, ਸਾਨੂੰ ਸਵੇਰੇ ਫੋਨ ਆਇਆ ਜੀ ਕਿਸੇ ਦਾ ਕਿ ਤੁਹਾਡੀ ਦੁਕਾਨ ਦਾ ਬਾਹਰ ਜਿਹੜਾ ਸਮਾਨ ਪਿਆ ਸੀ ਇਹਨਾਂ ਨੇ ਸਾਰਾ ਤੋੜ ਦਿੱਤਾ, ਉਹ ਬਿਲਕੁਲ ਤਹਿਸ ਨਹਿਸ ਕਰਤਾ ਜੀ। ਕੋਈ ਉਹਦਾ ਮਤਲਬ ਕਿ ਸਾਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਲਿਖਤੀ, ਨਾ ਕੋਈ ਲੈਣਾ ਨਾ ਕੋਈ ਦੇਣਾ। ਇੱਕ ਤਰ੍ਹਾਂ ਤੇ ਮੈਂ ਰੈਂਟ ਦੀ ਸ਼ਾਪ ਚਲਾ ਰਿਹਾ ਜੀ, ਉਹਦੇ ਤੇ ਕੋਈ ਇਹਨਾਂ ਨੇ ਜੀ ਕੋਈ ਨੋਟਿਸ ਨਹੀਂ ਕੱਢਿਆ। ਸਾਨੂੰ ਅੱਜ ਬਿਨਾਂ ਦੱਸੇ ਸਾਡੀ ਦੁਕਾਨਾਂ ਦਾ ਸਾਰਾ ਸਮਾਨ ਤੋੜ ਦਿੱਤਾ ਔਰ ਸਾਰਾ ਟੋਟਲੀ ਨੁਕਸਾਨ ਕਰ ਦਿੱਤਾ।
ਹੁਣੇ ਤੁਸੀਂ ਕਹਿ ਕੇ ਹਟੇ ਹੋ ਕਿ ਇਹਨਾਂ ਨੇ ਸਾਨੂੰ ਕਿਹਾ ਸੀਗਾ।
ਹਾਂ, ਵਰਬਲੀ ਕਿਹਾ ਸੀ, ਨਾ ਕਿ ਲਿਖਤੀ ਨੋਟਿਸ ਦਿੱਤਾ ਸੀ ਸਾਨੂੰ ਕੋਈ। ਕਿ 2 ਦਿਨ ਦਾ ਟਾਈਮ ਦਿੱਤਾ ਜੀ, 2 ਦਿਨ ਚ ਆਪਣਾ ਸਮਾਨ ਅਸੀਂ ਲੈ ਕੇ ਕਿੱਥੇ ਚੱਲ ਜਾਈਏ? ਕੋਈ ਰੇਹੜੀ ਤਾਂ ਲਾਈ ਨਹੀਂ ਸਰ, ਪਿਛਲੇ 13-14 ਸਾਲ ਤੋਂ ਦੁਕਾਨ ਕਰ ਰਿਹਾ, 13-14 ਸਾਲ ਤੋਂ ਇਹ ਪ੍ਰਸ਼ਾਸਨ ਸੁੱਤਾ ਹੋਇਆ ਸੀ। ਮੈਂ ਇਹਨਾਂ ਕੋਲ ਇੱਕ ਆਪਣਾ ਪਰਸਨਲੀ ਕੰਮ ਕਰਾਉਣਾ ਸੀ, ਉਸ ਕੰਮ ਕਰਾਉਣ ਇਹਨਾਂ ਨੇ ਮੇਰੇ ਕੋਲ 8 ਮਹੀਨੇ ਚੱਕਰ ਲਗਾਏ, ਇੱਕ ਪੇਪਰ ਲਿਖਣ ਲਈ 8 ਮਹੀਨੇ, ਮਤਲਬ ਕੰਟੀਨਿਊਸਲੀ ਦਫ਼ਤਰ ਦੇ ਚੱਕਰ ਮਾਰੇ। ਇਹਨਾਂ ਦੀ ਦੁਕਾਨ ਖਰੀਦੀ ਸੀ ਮੈਂ Improvement Trust ਦੀ। ਮੈਨੂੰ ਕਹਿੰਦੇ ਆ ਕਿ 2 ਦਿਨ ਦੇ ਵਿੱਚ ਤੂੰ ਇਹ ਤੰਦੂਰ ਭਾਂਡੇ ਚੱਕ ਕੇ ਕਿਤੇ ਨੱਠ ਜਾ ਜਾਂ ਅੰਦਰ ਬਾੜ ਲਾ, ਜੋ ਮਰਜ਼ੀ ਕਰ ਲਾ ਜੀ। ਤੁਸੀਂ ਦੱਸੋ ਜੀ, ਇਹ ਜਾਇਜ਼ ਆ ਜੀ ਜਾਂ ਨਜਾਇਜ਼ ਆ?
ਇਹਨਾਂ ਦਾ ਕਹਿਣਾ ਅੰਦਰ ਅਧਿਕਾਰੀਆਂ ਦਾ ਕਿ ਅਸੀਂ ਨੋਟਿਸ ਦੋ ਵਾਰ ਦਿੱਤਾ ਤੇ ਦੁਕਾਨ ਦੇ ਉੱਤੇ ਵੀ ਚੁਕਾਇਆ ਹੋਇਆ।
ਨਹੀਂ ਜੀ, ਨਹੀਂ ਚਿਪਕਾਇਆ। ਤੁਸੀਂ ਸਾਡੇ ਨਾਲ ਚੱਲ ਸਕਦੇ ਆ ਜੀ, ਸਾਡੀ ਦੁਕਾਨ ਤੇ ਸਾਰਾ ਸਮਾਨ ਬਾਹਰ ਪਿਆ ਹੈ, ਬਾਹਰ ਸ਼ਟਰ ਲੱਗੇ ਹੋਏ ਦੇਖ ਲਓ, ਕਿਤੇ ਨੋਟਿਸ ਲੱਗਾ ਹੋਵੇ ਜਾਂ ਫਾੜਿਆ ਹੋਵੇ ਕਿਤੇ ਵੀ। ਪੂਰੀ ਮਾਰਕੀਟ ਦੇ ਬੰਦੇ ਨਾਲ ਖੜੇ ਆ ਜੀ, ਕੋਈ ਨੋਟਿਸ ਇਹਨਾਂ ਨੇ ਚਿਪਕਾਇਆ ਜੀ। ਇਹ ਸ਼ਰੇਆਮ ਧੱਕਾ ਹੈ ਜੀ। HDFC bank ਦੀਆਂ ਕੱਬੇ ਦੁਕਾਨਾਂ ਤੋੜੀਆਂ ਹੋਈਆਂ, ਇਹ ਉਹ ਅਮੀਰ ਲੋਕ ਨੇ, ਹਾਈ ਪ੍ਰੋਫਾਈਲ ਲੋਕ ਨੇ, ਉਹਨਾਂ ਨਾਲ ਜਾ ਕੇ ਧੱਕਾ ਕਰਕੇ ਦਿਖਾਣ। ਇਹਨਾਂ ਦੇ ਲੀਗਲ ਦੇ ਹਿਸਾਬ ਨਾਲ ਇਹ ਦੁਕਾਨਾਂ ਦੇ ਵਿੱਚੋਂ ਪੋਰਸ਼ਨ ਖਾਲੀ ਤੋੜ ਨਹੀਂ ਸਕਦੇ, ਦੁਕਾਨਾਂ ਨੂੰ ਵਿੱਚੋਂ ਖਾਲੀ ਨਹੀਂ ਕਰ ਸਕਦੇ, ਪਰ ਫਿਰ ਵੀ ਉਹਨਾਂ ਨੇ ਖਾਲੀ ਕੀਤੀਆਂ ਹੋਈਆਂ। ਇਹ ਉਹਨਾਂ ਦੀਆਂ ਕੰਧਾਂ ਕਰਕੇ ਦਿਖਾਣ। ਇਹ ਸਾਡੇ ਵਰਗੇ ਛੋਟੇ ਲੋਕਾਂ ਦੇ ਨਾਲ ਜਿਹੜੇ ਹੱਥੀਂ ਮਿਹਨਤ ਕਰਕੇ ਭਾਜੀ ਆਪਣਾ ਘਰ-ਬਾਰ ਚਲਾਉਂਦੇ ਆ ਅਸੀਂ, ਸਾਡੇ ਕੋਲ 6-6 7-7 EMPLOYEE ਕੰਮ ਕਰਦੇ ਆ।
ਕਿੰਨੀਆਂ ਦੁਕਾਨਾਂ ਇਹਨਾਂ ਨੇ ਜੋ ਅੱਜ ਨੁਕਸਾਨ?
ਅੱਜ ਫੂਡ ਦੀਆਂ ਦੁਕਾਨਾਂ ਜੀ, 1, 2, 5, 6, 7 ਦੁਕਾਨਾਂ ਸਾਰੀਆਂ ਤੋੜੀਆਂ ਜੀ, ਉਹਨਾਂ ਦਾ ਸਾਰਾ ਸਮਾਨ ਤੋੜ ਦਿੱਤਾ, ਬਾਹਰ ਪਿਆ।
ਆ ਬੰਦਾ ਜੀ 13 ਸਾਲ ਤੋਂ ਪਰਚੀ ਦੇ ਰਿਹਾ ਜੀ।
ਕਿ ਉੱਥੇ ਜਿਹੜਾ ਵਾ ਸ਼ਰਾਬ ਵਗੈਰਾ ਪਿਲਾਈ ਜਾਂਦੀ ਹੈਗੀ ਆ, ਬਾਹਰ ਗੱਡੀਆਂ ਦੇ ਵਿੱਚ ਲੋਕ ਬੈਠ ਕੇ ਸ਼ਰਾਬ ਪੀਂਦੇ ਆ।
ਸਰ, ਗੱਡੀਆਂ ਦੇ ਵਿੱਚ ਲੋਕ ਸ਼ਰਾਬ ਪੀਂਦੇ ਆ ਜੀ, ਉਹ ਗੱਡੀਆਂ 'ਚ ਸ਼ਰਾਬ ਪੀਣਾ ਕੋਈ ਗੁਨਾਹ ਨਹੀਂ ਹੈ ਜੀ। ਲੋਕੀ ਇੱਕ ਪਬਲਿਕ ਪਲੇਸ ਤੇ ਥੋੜਾ ਸ਼ਰਾਬ ਪੀ ਰਹੇ ਆ। ਇਹ ਇੱਕ ਐਸਸੀਓ ਦੀ ਮਾਰਕੀਟ ਹੈਗੀ ਆ, ਲੋਕੀ ਆਂਦੇ ਜਾਂਦੇ ਇੰਜੋਏ ਕਰਦੇ, ਸ਼ਰਾਬ ਪੀਂਦੇ ਆ। ਕੋਈ ਸ਼ਰਾਬ ਪੀਣਾ ਕੋਈ ਗੁਨਾਹ ਨਹੀਂ ਆ। ਕੋਈ ਚਿੱਟਾ ਤਾਂ ਨਹੀਂ ਪੀ ਰਹੇ, ਕੋਈ ਦੁਕਾਨ ਬੰਦ ਆ ਜੀ, ਨਸ਼ਾ ਕਰ ਰਹੇ ਆ ਜੀ, ਅੰਦਰ ਬਹਿ ਕੇ ਸਮੈਕਾਂ ਪੀ ਰਹੇ ਆ, ਤਾਂ ਤਾਂ ਗੰਦੇ ਕਹਿਣ ਨਾ। ਉੱਥੇ ਠੇਕਾ ਖੁੱਲਾ ਹੈ ਮਾਰਕੀਟ, ਠੇਕੇ ਨੂੰ ਜਾ ਕੇ ਬੰਦ ਕਰਨ ਨਾ।
ਕਮੇਟੀ ਨੂੰ
ਠੇਕੇਦਾਰ ਸੋਲਿਡ ਪਾਰਟੀ ਹੈ, ਠੇਕੇਦਾਰ ਤੇ ਜਾ ਕੇ ਐਲੀਗੇਸ਼ਨ ਕਰਨ, ਉਹ ਦੱਸਣ ਕਿ ਅਸੀਂ ਕੀ ਚੀਜ਼ ਆ।
ਮੈਂ ਨਾਨ ਦੀ ਰੇੜੀ ਲਾਉਂਦਾ ਸਰ, 13 ਸਾਲ ਹੋ ਗਿਆ ਲਾਉਂਦੇ ਨੂੰ। ਅੱਜ ਮੈਨੂੰ ਇੱਕ ਦਿਨ ਪਹਿਲਾਂ ਹੀ ਕਿਹਾ ਸੀ, ਕਹਿੰਦਾ ਚੱਕ ਲਈ ਆ, ਠੀਕ ਹੈ, 2-4 ਦਿਨ ਠਹਿਰ ਲਓ ਸਰ, ਮੈਂ ਚੱਕ ਲੈਂਦਾ। ਉਸ ਤੋਂ ਬਾਅਦ ਕੋਈ ਨੋਟਿਸ ਸਾਨੂੰ ਕੋਈ ਖਬਰ ਨਹੀਂ ਆਈ ਆ। ਅੱਜ ਸਵੇਰੇ 7 ਵਜੇ ਉਹਨਾਂ ਨੇ ਤੋੜਤੀ ਆ। ਹੁਣ ਅਸੀਂ 13 ਸਾਲ ਹੋਏ ਪਰਚੀ ਦਿੰਦੇ ਨੂੰ, ਸਾਨੂੰ ਕਮੇਟੀ ਨੂੰ ਪਰਚੀ ਦਿੰਦੇ ਰਿਹਾ। ਸਾਡੇ ਛੋਟੇ ਛੋਟੇ ਬੱਚੇ, ਅਸੀਂ ਪਾਲਾਂਗੇ, ਜਾਈਏ ਕਿੱਥੇ, ਅਸੀਂ ਰੋਟੀ ਖਾਈਏ ਕਿੱਥੇ? ਫਰਜ਼ੀ ਸੀ ਬੰਦੇ, ਅਸੀਂ ਚੋਰੀ ਚੋਰੀ ਤਾਂ ਕਹਿੰਦੇ ਚੋਰ, ਅਸੀਂ ਹੁਣ ਪੇਂਟ ਕਰਦੇ ਖਾਂਦੇ ਆ।
ਕਿੰਨਾ ਕਿਰਾਇਆ ਤੇ?
1000 ਰੁਪਏ ਦੇਈਦਾ ਜੀ ਮਹੀਨਾ, ਰੋਜ਼ ਤੇ ਮਹੀਨਾ 1000 ਰੁਪਏ ਲੈ ਜਾਂਦੇ ਕਮੇਟੀ। ਅਸੀਂ 12-13 ਸਾਲ ਹੋ ਗਏ ਲਾਉਂਦੇ ਨੂੰ। ਅੱਜ ਇੱਕ ਜਗਦਮ ਹੀ ਆ ਕੇ ਸਵੇਰੇ 7 ਵਜੇ ਮਾਲ ਤੇਰੇ ਬਣਾ ਬੈਠੇ ਸੀਗੇ, ਜਦ ਮੈਂ ਆ ਕੇ ਤੋੜ ਫੋੜ ਕਰਤੇ, ਸਾਰਾ ਨੁਕਸਾਨ ਕੀਤੇ, ਹੋਰ ਕੀ ਨਿਕਲ ਹੋ ਸਕਦਾ।
ਕੀ ਨਾਮ ਹੈ ਜੀ ਤੁਹਾਡਾ ਨਾਮ?
ਮੇਰਾ ਸੰਜੀਵ ਕਾਲੀਆ, ਸੁਪਰਡੈਂਟ।
ਤੇ ਤੁਹਾਡੇ ਵੱਲੋਂ ਦੁਕਾਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਜੋ ਨਜਾਇਜ਼ ਕਬਜ਼ੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਹਟਾਏ ਗਏ ਨੇ।
ਹਾਂਜੀ, ਇੱਕ ਬੰਦੇ ਨੇ ਤਾਂ ਉੱਥੇ ਗ੍ਰੀਨ ਬੈਲਟ ਦੇ ਉੱਪਰ ਰਸੋਈ ਬਣਾ ਲਈ ਸੀਗੀ ਤੇ ਔਰ ਗ੍ਰੀਨ ਬੈਲਟ ਉੱਪਰ ਤਾਂ ਅਸੀਂ ਅਕੋਰਡਿੰਗ ਟੂ ਲਾ ਕੁਝ ਕਰ ਵੀ ਨਹੀਂ ਸਕਦੇ, ਉਹ ਤਾਂ ਗ੍ਰੀਨ ਬੈਲਟ ਹੀ ਰਹਿਣੀ ਹੈ। ਤੇ ਜੋ ਵੀ ਕੰਮ ਅਸੀਂ ਕੀਤਾ, ਵਿਦਨ ਗਵਰਨਮੈਂਟ ਲਿਮਿਟਸ ਕੀਤਾ। ਹੁਣ ਮਾਸਟਰ ਸ਼ੈਫ ਵਾਲੇ ਨੇ ਕੀਤਾ ਸੀਗਾ ਕਿ ਜਿਹੜਾ ਬਰਾਂਡਾ ਹੈ ਤੇ ਪਲੱਸ ਜਿਹੜੀ ਬਾਹਰ ਪਾਰਕਿੰਗ ਵਾਲੀ ਜਗ੍ਹਾ ਆ, ਉਹਦੇ ਉੱਪਰ ਆਪਣੇ ਤੰਦੂਰ ਵਗੈਰਾ ਲਾਏ ਹੋਏ ਸੀਗੇ ਤੇ ਜਿਹਦੇ ਕਾਰਨ ਉਹ ਟ੍ਰੈਫਿਕ ਉੱਥੇ ਜਾਮ ਹੁੰਦਾ ਹੈ। ਜਿਹੜੇ ਵੀ ਕੰਮ ਅਸੀਂ ਕੀਤੇ ਆ ਜਾਂ ਰੇਹੜੀਆਂ ਹਟਾਈਆਂ, ਉਹ ਇਸ ਸ਼ਹਿਰ ਦੀ ਸੁੰਦਰਤਾ ਲਈ ਕੀਤਾ ਸੀ ਅਸੀਂ, ਕੋਈ ਪਰ ਸਾਡਾ ਪਰਸਨਲ ਯੂਜ਼ ਵਿੱਚ ਕੁਝ ਵੀ ਨਹੀਂ ਹੈ। ਹੁਣ ਜਿੱਦਾਂ ਇਹਨਾਂ ਨੇ ਐਲੀਗੇਸ਼ਨ ਲਾਇਆ, ਜਨਰੇਟਰ ਉੱਥੇ ਰੱਖਿਆ ਜੀ, ਉਹ ਵੀ ਹਟਾਓ ਸਾਡੇ ਨਾਲ, ਚਲੋ ਸਾਡੇ ਨਾਲ ਧੱਕਾ ਮੁੱਕੀ ਵੀ ਕੀਤੀ। ਹੁਣ ਜਨਰੇਟਰ ਵਾਲਿਆਂ ਨੂੰ ਵੀ ਅਸੀਂ ਟਾਈਮ ਲਿਮਿਟ ਦਿੱਤੀ ਦੀ ਹੈ, 7 ਦਿਨ ਦਾ ਉਹਨੂੰ ਟਾਈਮ ਦਿੱਤਾ ਕਿ ਤੁਸੀਂ 7 ਦਿਨ ਵਿੱਚ ਇਹਨੂੰ ਹਟਾਓ ਇੱਥੋਂ। ਜੇ ਉਸ ਤੋਂ ਬਾਅਦ ਨਹੀਂ ਹਟਾਓਗੇ, ਫਿਰ ਅਕੋਰਡਿੰਗ ਟੂ ਲਾ ਜੋ ਵੀ ਅਸੀਂ ਕਰਨਾ ਹੋਗਾ, ਉਹਦੇ ਅਕੋਰਡਿੰਗਲੀ ਅਸੀਂ ਚੱਲਾਂਗੇ।
ਪਰ ਉਹਨਾਂ ਦਾ ਆਰੋਪ ਆ ਕਿ ਸਾਨੂੰ ਨੋਟਿਸ ਵੀ ਨਹੀਂ ਕੋਈ ਇਹਨਾਂ ਨੇ ਦਿੱਤਾ, ਦਿਨ ਤਿਉਹਾਰਾਂ ਦੇ ਦਿਨ ਆ ਸਾਡਾ।
ਸਾਰੇ ਨੋਟਿਸ ਦਿੱਤੇ ਆ। ਨਹੀਂ, ਨੋਟਿਸ ਦਿੱਤੇ ਆ, ਅਰਬਨ ਕਬਾਬ ਵਾਲੇ ਨੂੰ ਵੀ ਦਿੱਤਾ, ਮਾਸਟਰ ਸ਼ੈਫ ਵਾਲੇ ਨੂੰ ਵੀ ਦਿੱਤਾ, ਉੱਥੇ ਚਪਕਾ ਕੇ ਵੀ ਆਏ ਆ। ਇਹ ਤਾਂ ਉਹ ਝੂਠ ਬੋਲ ਰਹੇ ਨਾ ਬੰਦੇ ਕਿ ਜਿਹੜੇ ਜਿਹੜੇ ਦਿੱਤੇ। ਰੇਹੜੀਆਂ ਵਾਲਿਆਂ ਨੂੰ ਸਾਡਾ ਜਿਹੜਾ ਨੋਟਿਸ ਦੇਣਾ ਨਹੀਂ ਸੀ ਬਣਦਾ, ਕਿਉਂਕਿ ਉਹ ਐਨਕਰੋਚਮੈਂਟ ਹੈ, ਐਨਕਰੋਚਮੈਂਟ ਵਾਲੇ ਨੂੰ ਅਸੀਂ ਨੋਟਿਸ ਨਹੀਂ ਦਿੰਦੇ। ਉਹਨਾਂ ਨੂੰ ਵਰਬਲੀ ਕਿਹਾ ਸੀ ਤੁਸੀਂ ਹਟਾ ਲਓ। ਜੇਈ ਸਾਡਾ ਕਹਿ ਕੇ ਆਇਆ ਸੀ ਉਸ ਵੇਲੇ, ਚੇਅਰਮੈਨ ਸਾਹਿਬ ਨੇ ਵੀ ਕਿਹਾ ਸੀ, ਪੋਲਾਈਟਲੀ ਅਸੀਂ ਕਹਿ ਕੇ ਆਏ ਸੀ, ਭਾਈ ਇਹਨਾਂ ਨੂੰ ਹਟਾ ਲਓ, ਬਟ ਉਹ ਸਮਝਦੇ ਸੀਗੇ ਕਿ ਨਹੀਂ ਯਾਰ, ਇਹ ਤਾਂ ਐਵੇਂ ਹੀ ਹੈ। ਹੁਣ ਦੇਖੋ, ਕੋਈ ਐਡੀ ਮਹਿੰਗੀ ਮਾਰਕੀਟ ਆ, ਮੋਹਰੇ ਤੁਸੀਂ ਬੋਰੀਆਂ ਟੰਗੀਆਂ ਹੋਈਆਂ, ਟੁੱਟੇ ਜਿਹੇ ਟੇਬਲ ਲਾ ਕੇ ਬੈਠੇ ਹੋਏ ਹੋ, ਤੇ ਉੱਥੇ ਇੱਕ ਗੱਡੀ ਖੜੀ ਕਰਨ ਦੇ ਟ੍ਰੈਫਿਕ ਜਾਮ ਹੋ ਜਾਂਦਾ, ਉੱਥੇ ਮਾਰਕੀਟ ਦੀ ਲੁੱਕ ਕੀ ਰਹੇਗੀ?
ਇਹ ਕਿਸੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਵੱਲੋਂ ਜਾਂ ਕਿਸੇ ਮੰਤਰੀ ਵੱਲੋਂ ਕੋਈ ਪ੍ਰੈਸ਼ਰਾਈਜ਼ ਸੀ?
ਨਹੀਂ, ਪ੍ਰੈਸ਼ਰ ਨਹੀਂ। ਦੇਖੋ ਜੀ, ਅਸੀਂ ਤਾਂ ਲੋਕਾਂ ਦੇ ਪ੍ਰੈਸ਼ਰ ਥੱਲੇ ਕਰਦੇ ਹਾਂ। ਸਾਡੇ ਕੋਲ ਕੰਪਲੇਂਟਾਂ ਦਿੰਦੇ ਆ ਲੋਕ ਆ ਕੇ ਕਿ ਆਹ ਚੀਜ਼ ਹੋ ਰਹੀ ਹੈ ਜੀ, ਆਹ ਚੀਜ਼ ਹੋ ਰਹੀ ਹੈ।
ਅਸੀਂ ਤਾਂ ਲੋਕਾਂ ਦੇ ਕੰਮ ਲਈ, ਅਸੀਂ ਟਰਸਟ ਜਿਹੜਾ ਹੁਸ਼ਿਆਰਪੁਰ ਦੀ ਸੁੰਦਰਤਾ ਲਈ ਕੰਮ ਕਰ ਰਹੇ ਹਾਂ ਨਾ ਕਿ ਜਿੰਨਾ ਸਾਡੇ ਕੋਲ ਹੋ ਸਕਦਾ ਅਸੀਂ ਕਰ ਲਈਏ।
ਇਹ ਜੋ ਅਗਰ ਕਾਰਵਾਈ ਕੀਤੀ ਗਈ ਹੈ, ਤੁਹਾਡੇ ਇੰਟਰਸਟ ਵੱਲੋਂ ਕੀਤੀ ਗਈ ਹੈ ਕਿ ਕਿਸੇ ਕੰਪਲੇਂਟ?
ਨਹੀਂ, ਕੰਪਲੇਂਟਾਂ ਤਾਂ ਬਹੁਤ ਆਈਆਂ ਸਾਡੇ ਕੋਲ, ਬਹੁਤ ਵਰਬਲੀ ਆਉਂਦੀਆਂ ਸੀਗੀਆਂ ਕਿ ਲੋਕ ਉੱਥੇ ਸ਼ਰਾਬ ਵੀ ਪੀਂਦੇ ਆ, ਕੀ ਪੀਂਦੇ ਆ, ਕਿਉਂਕਿ ਹੁਣ ਕੋਈ ਆ ਗਿਆ ਸ਼ਰਾਬ ਪੀ ਕੇ, ਅੱਗੇ ਉਹ ਖਾ ਰਿਹਾ, ਹੁਣ ਉਹਦੇ ਵਿੱਚ ਕੋਈ ਕਿਸੇ ਨਾਲ ਹੋ ਜਾਂਦੀ ਉੱਚੀ ਨਿੱਕੀ, ਉਹ ਤੇ ਕੀ ਕਰਾਂਗੇ? ਅਸੀਂ ਤਾਂ ਆਮ ਲੋਕਾਂ ਦੀ ਸੇਫਟੀ, ਜਨਾਨੀਆਂ ਉੱਥੇ ਖੜ ਨਹੀਂ ਸਕਦੀਆਂ, ਕੁੜੀਆਂ ਉੱਥੇ ਖੜੀਆਂ ਨਹੀਂ ਹੋ ਸਕਦੀਆਂ ਸ਼ਾਮ ਵੇਲੇ, ਤਾਂ ਫਿਰ ਕਿੱਥੋਂ ਦੀ ਉਸ ਚੀਜ਼ ਨੂੰ ਕਰਾਂਗੇ?
ਇਹ ਕਾਰਵਾਈ ਇਹਨਾਂ ਤੱਕ ਹੀ ਰਹੂਗੀ ਕਿ ਜਿਹੜੇ ਬੈਂਕ ਵਗੈਰਾ ਵਾਲੇ ਵੀ ਜਿਹਨਾਂ
ਨਹੀਂ ਨਹੀਂ, ਦੇਖੋ, ਬੈਂਕ ਵਾਲਿਆਂ ਨੂੰ ਵੀ ਅਸੀਂ ਨੋਟਿਸ ਕੱਢਿਆ ਕਿ ਜਨਰੇਟਰ ਵੀ, ਕਿਉਂਕਿ ਉਹ ਉਹਨਾਂ ਦਾ ਵੱਡਾ ਕੰਮ ਹੈ ਉਹ ਜਨਰੇਟਰ ਨੂੰ ਲਾ ਕੇ ਕਿਤੇ ਇੰਸਟਾਲ ਕਰਨਾ। 7 ਦਿਨ ਦਾ ਉਹਨੂੰ ਟਾਈਮ ਦਿੱਤਾ ਹੈ। ਉਸ ਤੋਂ ਬਾਅਦ ਜੋ ਅੱਗੇ ਗਵਰਨਮੈਂਟ ਦਾ ਪ੍ਰੋਸੈਸ ਹੋਏਗਾ, ਅਸੀਂ ਅਡਾਪਟ ਕਰਕੇ।
ਮੇਰਾ ਸਰ ਇੱਕ ਛੋਟਾ ਜਿਹਾ ਸਵਾਲ ਹੈ ਲਾਸਟ ਤੇ ਆਖਰੀ, ਕਿ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਦੁਕਾਨਦਾਰ ਜਿਹੜੇ ਸੀਗੇ ਉਹਨਾਂ ਦੀ ਮੌਜੂਦਗੀ 'ਚ ਕਿਉਂ ਨਹੀਂ ਕੀਤੀ ਗਈ, ਦੁਕਾਨਾਂ ਬੰਦ 'ਚ ਕਾਰਵਾਈ?
ਜੀ ਜੀ। ਕਿਉਂਕਿ ਇਹ ਬੰਦੇ ਜਿਹੜੇ ਹੈਗੇ ਆ ਰੌਲਾ ਬਹੁਤ ਪਾਉਂਦੇ ਆ। ਸਾਨੂੰ ਪਹਿਲਾਂ ਵੀ ਅਸੀਂ ਇੱਕ ਵਾਰ ਗਏ ਸੀਗੇ, ਇਹਨਾਂ ਨੇ ਸਾਡੇ ਕਹਿਣ ਤੇ ਉਸ ਵੇਲੇ ਵੀ ਨਹੀਂ ਸੀ, ਇਹਨਾਂ ਨੇ ਕਿਹਾ, ਇਹਨਾਂ ਨੇ ਸਾਈਡਾਂ ਹਟਾ ਦਿੱਤੀਆਂ ਤੇ ਕਹਿੰਦੇ ਅਸੀਂ ਨਹੀਂ ਹਟਾਣੀਆਂ। ਇਸ ਲਈ ਸਾਨੂੰ ਜਿਹੜਾ ਇਹ ਕੰਮ ਹੈ ਕਿ ਆਰਾਮ ਨਾਲ ਅਸੀਂ ਪਬਲਿਕ ਪੀਸਫੁਲੀ ਜਿਹੜਾ ਕਰ ਸਕੀਏ।